ਲੁੱਟ ਖਸੁੱਟ ਹੋ ਰਹੀ ਆ, ਇਲੀਗਲ ਨਜਾਇਜ਼ ਵੈਪਨ ਜਿਹੜੇ ਪੰਜਾਬ 'ਚ ਹੈਗੇ ਆ, ਉਹਨਾਂ ਕਰਕੇ ਸਾਰਾ ਕੁਝ ਹੋ ਰਿਹਾ। ਤੇ ਸਰਕਾਰ ਨੂੰ ਮੈਂ ਇਹ ਬੇਨਤੀ ਕੀਤੀ ਆ ਕਿ ਇੱਕ ਕਾਨੂੰਨ ਲਿਆਂਦਾ ਜਾਵੇ, ਨਜਾਇਜ਼ ਹਥਿਆਰ ਪਾਇਆ ਜਾਂਦਾ, ਫੜ ਕੇ ਤੁੰਨ ਕੇ ਅੰਦਰ ਦਿਓ ਦਸ ਸਾਲ ਲਈ, ਉਹਦੀ ਪੰਜ ਸਾਲ ਜ਼ਮਾਨਤ ਨਾ ਹੋਵੇ।
ਜੀ ਹੁਣ ਤੁਹਾਡੇ ਤੇ ਸਵਾਲ ਚੁੱਕਣਗੇ ਕਿ ਤੁਸੀਂ ਪਿਓ ਪੁੱਤਰ ਦਾ ਸਭ ਤੋਂ ਜ਼ਿਆਦਾ ਲਈ ਫਿਰਦੇ ਹੋਣੇ ਫਿਰ ਗੰਨਮੈਨ।
ਤੁਸੀਂ ਚੈੱਕ ਕਰਾ ਲਓ।
ਸੋ ਅੱਜ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦਾ ਦੂਜਾ ਦਿਨ ਸੀਗਾ। ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਉਹਨਾਂ ਨੇ ਬੜਾ ਗੰਭੀਰ ਮੁੱਦਾ ਚੁੱਕਿਆ। ਉਹਨਾਂ ਨੇ ਕਿਹਾ ਇੰਨੇ ਥਾਣਿਆਂ 'ਚ ਮੁਲਾਜ਼ਮ ਨਹੀਂ ਹੈਗੇ ਜਿੰਨੇ VIP ਲੋਕ ਗਨਮੈਨ ਲਈ ਫਿਰਦੇ ਨੇ। ਹਥਿਆਰਾਂ ਦਾ ਮਸਲਾ ਬਹੁਤ ਗੰਭੀਰ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ, ਜਿਹੜਾ ਤੁਸੀਂ ਅੱਜ ਵਿਧਾਨ ਸਭਾ 'ਚ ਮੁੱਦਾ ਚੁੱਕਿਆ, ਸਪੀਕਰ ਸਾਹਿਬ ਦੇ ਧਿਆਨ 'ਚ ਲੱਗ ਗਿਆ ਕਿ ਥਾਣਿਆਂ 'ਚ ਨਹੀਂ ਪੱਚੀ ਮੁਲਾਜ਼ਮ ਹੈਗੇ, VIP ਲੋਕ ਚੁੱਕੀ ਫਿਰਦੇ ਨੇ, ਵਾਕਈ ਇਹ ਹਾਲਾਤ ਆ ਪੰਜਾਬ ਦੇ?
ਦੇਖੋ, ਅੱਜ ਅਸਲੀ ਸਮੱਸਿਆ ਪੰਜਾਬ ਦੀ ਇਹ ਆ ਕਿ ਪੰਜਾਬ ਦਾ ਚਾਹੇ ਕੋਈ ਕਾਰੋਬਾਰੀ ਹੋਵੇ, ਚਾਹੇ ਕੋਈ ਵਪਾਰੀ ਹੋਵੇ, ਤੇ ਅੱਜ ਉਹ ਹਾਲ ਹੋ ਗਿਆ ਵੀ ਇਹ ਜ਼ਿਮੀਂਦਾਰ ਨੂੰ ਵੀ ਘਬਰਾਹਟ ਆ ਕਿ ਜੇ ਮੈਂ ਆਪਦੀ ਮੋਟਰ ਤੇ ਚਲੇ ਗਿਆ ਤੇ ਮੈਨੂੰ ਕੋਈ ਕਿਤੇ ਪੈ ਨਾ ਜਾਵੇ। ਸੋ ਲੋੜ ਇਹ ਆ ਵੀ ਜਿਹੜੀਆਂ ਲੁੱਟ ਖਸੁੱਟ ਹੋ ਰਹੀ ਆ, ਇਲੀਗਲ ਨਜਾਇਜ਼ ਵੈਪਨ ਜਿਹੜੇ ਪੰਜਾਬ 'ਚ ਹੈਗੇ ਆ, ਉਹਨਾਂ ਕਰਕੇ ਸਾਰਾ ਕੁਝ ਹੋ ਰਿਹਾ। ਤੇ ਸਰਕਾਰ ਨੂੰ ਮੈਂ ਇਹ ਬੇਨਤੀ ਕੀਤੀ ਆ ਕਿ ਇੱਕ ਕਾਨੂੰਨ ਲਿਆਂਦਾ ਜਾਵੇ ਜਿਹਦੇ ਵਿੱਚ ਜੇ ਕੋਈ ਬੰਦਾ ਲੁੱਟ ਖਸੁੱਟ ਕਰਦਾ, ਕਿਸੇ ਦੇ ਦਾਤਰ ਮਾਰਦਾ ਜਾਂ ਉਹਦੇ ਕੋ ਨਜਾਇਜ਼ ਹਥਿਆਰ ਪਾਇਆ ਜਾਂਦਾ, ਫੜ ਕੇ ਤੁੰਨ ਕੇ ਅੰਦਰ ਦਿਓ ਦਸ ਸਾਲ ਲਈ, ਉਹਦੀ ਪੰਜ ਸਾਲ ਜ਼ਮਾਨਤ ਨਾ ਹੋਵੇ, ਤੇ ਮੈਂ ਮਹਿਸੂਸ ਕਰਦਾ ਕਿ ਪਚਾਨਵੇਂ ਪਰਸੈਂਟ ਜਿਹੜਾ ਕ੍ਰਾਈਮ ਹੈ ਉਹ ਕੰਟਰੋਲ ਚ ਆ ਜਾਊਗਾ। ਤੇ ਮੈਂ ਇੱਕ ਹੋਰ ਬੇਨਤੀ ਕੀਤੀ ਕਿ ਮੇਰੇ ਸਾਡੇ ਇਲਾਕੇ 'ਚ, ਮੇਰੇ ਤਾਂ ਕੀ ਸਾਰੇ ਪੰਜਾਬ 'ਚ ਹੀ ਇੱਕ ਥਾਣੇ 'ਚ ਨਹੀਂ ਪੱਚੀ ਮੁਲਾਜ਼ਮ ਹੋਣਗੇ, ਕਈ ਪੋਲੀਟੀਕਲ ਬੰਦਿਆਂ ਕੋਲ ਪੱਚੀ ਪੱਚੀ ਤੀਹ ਤੀਹ ਗਨਮੈਨ ਹੈਗੇ ਆ। ਇਹ ਰੈਸ਼ਨਲਾਈਜੇਸ਼ਨ ਕਰਨ ਦੀ ਲੋੜ ਹੈ। ਜੇ ਇੱਕ ਨੂੰ ਤਿੰਨ ਮਿਲ ਰਹੇ ਤੇ ਸਾਰਿਆਂ ਨੂੰ ਤਿੰਨ ਮਿਲਣੇ ਚਾਹੀਦੇ, ਬਾਕੀ ਦੀ ਜਿਹੜੀ ਫਾਲਤੂ ਫੋਰਸ ਹੈਗੀ ਉਹ ਥਾਣਿਆਂ 'ਚ ਡਿਪਲੋਏ ਹੋਣੀ ਚਾਹੀਦੀ ਆ। ਇੱਕ ਬੰਦੇ ਦੀ ਸੁਰੱਖਿਆ ਲਈ ਪੱਚੀ ਬੰਦੇ ਯੂਜ਼ ਹੋ ਰਹੇ ਆ, ਜੇ ਉਹ ਥਾਣੇ 'ਚ ਭੇਜ ਦਿਓਗੇ ਤੇ ਤਿੰਨ ਚਾਰ ਥਾਣੇ ਪੱਚੀ ਬੰਦਿਆਂ ਨੇ ਪੂਰੇ ਕਰ ਦੇਣੇ ਆ ਤੇ ਵੀਹ ਪੱਚੀ ਹਜ਼ਾਰ ਬੰਦੇ ਦੀ ਸੁਰੱਖਿਆ ਹੋ ਜਾਣੀ ਆ ਉਹਦੇ ਨਾਲ।
ਵਿਰੋਧੀ ਹੁਣ ਤੁਹਾਡੇ ਤੇ ਸਵਾਲ ਚੁੱਕਣਗੇ ਕਿ ਤੁਸੀਂ ਪਿਓ ਪੁੱਤਰ ਦਾ ਸਭ ਤੋਂ ਜ਼ਿਆਦਾ ਲਈ ਫਿਰਦੇ ਹੋਣੇ ਫਿਰ ਗਨਮੈਨ।
ਤੁਸੀਂ ਚੈੱਕ ਕਰਾ ਲਓ, ਪਹਿਲਾਂ ਚੈੱਕ ਕਰੋ ਤੇ ਫਿਰ ਮੇਰੇ ਨਾਲ ਗੱਲ ਕਰਿਓ।
ਅੱਛਾ ਜੀ, ਆਪਾਂ ਗੱਲ ਕਰੀਏ ਲਾਅ ਐਂਡ ਆਰਡਰ ਦੀ ਗੱਲ ਕੀਤੀ ਹੈ, ਬਰਿੰਦਰ ਮੀਤ ਭਾੜਾ ਉਹਨਾਂ ਦੇ ਬ੍ਰਦਰ ਦੇ ਉੱਤੇ ਇੱਕ ਜਾਨਲੇਵਾ ਕਹਿ ਲਓ ਹਮ ਹਮਲਾ ਅਟੈਕ ਹੁੰਦਾ ਸੀਗਾ। ਗੁਰਜੀਤ ਔਜਲਾ ਜੀ ਦੇ ਰਿਸ਼ਤੇਦਾਰ ਸ਼ਾਇਦ ਜੀਜਾ ਸੀ ਜਿਹੜੇ, ਉਹਨਾਂ ਤੇ ਵੀ ਹਮਲਾ ਹੋਇਆ ਸੀਗਾ। ਉਸ ਤੋਂ ਬਾਅਦ ਆਪਣਾ ਜੇ ਗੱਲ ਕਰੀਏ ਸੁਖਵਿੰਦਰ ਕੋਟਲੀ ਜਿਹੜੇ ਵਿਧਾਇਕ ਨੇ, ਮਤਲਬ ਇਹ ਲੋਕ ਤਾਂ ਸਟੇਟ ਦੀ ਫਸਟ ਰੋ ਦੇ ਵਿੱਚ ਆਉਂਦੇ ਨੇ ਕਿਉਂਕਿ ਜਨਤਾ ਨੇ ਇਹਨਾਂ ਨੂੰ ਮੈਂਡੇਟ ਦਿੱਤਾ ਹੋਇਆ, ਇਹ ਵੀ ਸੇਫ ਨਹੀਂ ਹੈਗੇ ਫਿਰ ਇਹੋ ਜਿਹੀ ਗਤੀਵਿਧੀਆਂ ਤੋਂ।
ਵੇਖੋ, ਕਾਨੂੰਨ ਹਲਕੇ ਆ, ਅੱਜ ਕਾਨੂੰਨ ਤਕੜੇ ਕਰ ਦਿਓ, ਇਹ ਸਾਰਾ ਕੰਮ ਕੰਟਰੋਲ ਚ ਆ ਜਾਊਗਾ। ਲੋਕਾਂ ਨੂੰ ਇਹ ਪਤਾ ਵੀ ਮੈਂ ਕਿਸੇ ਦੇ ਗੋਲੀ ਮਾਰਤੀ ਕਿਸੇ ਨੂੰ, ਵੱਢਤਾ, ਕੋਈ ਪਰਚਾ ਹੋ ਗਿਆ, ਨਜਾਇਜ਼ ਹਥਿਆਰ ਦਾ ਹੋ ਜਵੇ, ਇੱਕ ਮਹੀਨੇ ਚ ਉਹਦੀ ਜ਼ਮਾਨਤ ਹੋ ਜਾਂਦੀ ਆ। ਤੁਹਾਨੂੰ ਵੱਢ ਦੇਵੇ ਕੋਈ, ਉਹਦੀ ਤਿੰਨਾਂ ਮਹੀਨਿਆਂ ਚ ਜ਼ਮਾਨਤ ਹੈ। ਉਸ ਤੋਂ ਬਾਅਦ ਉਹਦਾ ਕੌਨਫੀਡੈਂਸ ਲੈਵਲ ਇੰਨਾ ਵੱਧ ਜਾਂਦਾ ਵੀ ਅੰਦਰ ਰਿਹਾ ਆ, ਹੁਣ ਕੋਈ ਚਿੰਤਾ ਨਹੀਂ।
ਮੇਰਾ ਕੀ
ਜਦੋਂ ਮੈਂ ਤੁਹਾਡਾ ਮਤਲਬ ਐਗਜ਼ਾਮਪਲ ਮੇਰਾ ਮੇਰਾ ਕੀ ਵਿਗੜਿਆ।
ਨਹੀਂ ਨਹੀਂ, ਉਹ ਕਹਿਣਗੇ ਕਿ ਮੇਰਾ ਕੀ ਵਿਗੜਦਾ ਹੈ। ਹਾਂ ਹਾਂ।
ਸੋ ਜਦੋਂ ਕਲੈਰਿਟੀ ਆਏਗੀ ਕਿ ਵੀ ਜੇ ਮੈਂ ਕੋਈ ਕੰਮ ਗਲਤ ਕੀਤਾ ਤੇ ਪੰਜ ਸਾਲ ਜ਼ਮਾਨਤ ਨਹੀਂ ਹੋਣੀ ਆ, ਕਿਸੇ ਬੰਦੇ ਨੇ ਪੰਗਾ ਨਹੀਂ ਲੈਣਾ। ਇਹ ਉਹੀ ਪੰਜਾਬੀ ਆ ਬੰਦੇ ਆ ਜਿਹੜੇ ਇੱਥੇ ਲਾਅ ਨਹੀਂ ਫੋਲੋ ਕਰਦੇ, ਅਮਰੀਕਾ ਕੈਨੇਡਾ ਦੀ ਧਰਤੀ ਤੇ ਜਾ ਕੇ ਮਿੰਟਾਂ ਪੰਜਾਂ 'ਚ ਸਿੱਧੇ ਹੋ ਜਾਂਦੇ ਆ। ਸਿਰਫ ਇਫੈਕਟਿਵ ਲਾਜ਼ ਹੋਣੇ ਚਾਹੀਦੇ ਆ।
ਰਾਜ ਸਭਾ 'ਚ ਸਾਡੇ ਹੋਮ ਮਿਨਿਸਟਰ ਨੇ ਦੇਸ਼ ਦੇ ਅਮਿਤ ਸ਼ਾਹ, ਉਹਨਾਂ ਦਾ ਬਿਆਨ ਵੀ ਤੁਹਾਨੂੰ ਠੀਕ ਨਹੀਂ ਲੱਗਿਆ? ਲਾਅ ਨੂੰ ਫੁੱਲਫਿਲ ਨਹੀਂ ਕਰਦਾ, ਕਹਿੰਦੇ ਵੀ ਜਿਨ੍ਹਾਂ ਨੇ ਭਿੰਡਰਾਂ ਵਾਲਿਆਂ ਬਣਨ ਦੀ ਕੋਸ਼ਿਸ਼ ਕੀਤੀ, ਹੁਣ ਬੈਠੇ ਪਾਠ ਕਰ ਰਹੇ ਨੇ ਡਿਬਰੂਗੜ੍ਹ ਦੀ ਜੇਲ੍ਹ 'ਚ। ਭਾਵ ਕਾਨੂੰਨ ਸਖਤ ਤਾਂ ਹੈਗਾ, ਇੰਪਲੀਮੈਂਟ ਕਹਿੰਦੇ ਅਸੀਂ ਲੱਗੇ ਹੋਏ ਹਾਂ ਕਰਨ।
ਦੇਖੋ, ਮੈਂ ਉਹਨਾਂ ਦਾ ਬਿਆਨ ਨਹੀਂ ਸੁਣਿਆ, ਠੀਕ ਹੈ ਨਾ?
ਜੀ ਜੀ,
ਤੇ ਮੈਂ ਮੇਰਾ ਤਾਂ ਯਾਰ ਪ੍ਰੋਡਕਟਿਵ ਸਵਾਲ ਕਰਿਆ ਕਰੋ, ਠੀਕ ਹੈ?
ਠੀਕ ਹੈ। ਅੱਛਾ, ਤੁਸੀਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬ੍ਰੇਕ ਹੈ, ਮਤਲਬ ਤੁਸੀਂ ਕਹਿੰਦੇ ਹੋ ਪੰਜਾਬ 'ਚ ਲਾਅ ਐਂਡ ਆਰਡਰ ਬ੍ਰੇਕ ਹੈ?
ਹਾਂਜੀ, ਲਾਅ ਐਂਡ ਆਰਡਰ the problem ਹੈਗੀ ਆ ਪੰਜਾਬ 'ਚ। ਮੈਂ ਤਾਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ। ਮੈਂ ਕੱਲ ਆਪਣੇ ਇਲਾਕੇ 'ਚ ਪਿੰਡ ਕੋਲੀਆਂ ਵਾਲ ਮੇਰਾ ਮੁੰਡਾ ਮੋਟਰ ਤੇ ਜਾਂਦਾ ਸੀ, ਤਿੰਨ ਬੰਦੇ ਆਏ ਮੂੰਹ ਬੰਨ੍ਹ ਕੇ। ਪੰਜਾਬੀਆਂ ਦੀ ਨੈਚੁਰਲ ਇਨਸਟਿੰਕਟ ਇਦਾਂ ਦੀ ਹੁੰਦੀ ਹੈ, ਜੇ ਕੋਈ ਪਵੇ ਤੇ ਉਹ ਵਾਪਸ ਪੈਂਦੇ ਆ। ਉਹ ਤਿੰਨ ਜਣੇ ਸੀ, ਉਹਨੂੰ ਵੱਢਿਆ, ਪਰ ਮਾਲਕ ਦੀ ਕਿਰਪਾ ਰਹੀ, ਬਚਾਅ ਹੋ ਗਿਆ, ਸਿਰ ਤੇ ਨਹੀਂ ਸੱਟ ਲੱਗੀ, ਸਰੀਰ ਤੇ ਲੱਗੀ ਆ। ਹੋਰ ਪੰਦਰਾਂ ਵੀਹ ਦਿਨਾਂ ਦੀ ਅਸੀਂ ਭੁੱਲ ਜਾਂਗੇ, ਪਰ ਜੇ ਉਹਦੇ ਸਿਰ ਤੇ ਸੱਟ ਲੱਗੀ ਹੁੰਦੀ ਤਾਂ ਹਾਲ ਕੀ ਹੁੰਦਾ ਪਰਿਵਾਰ ਦਾ, ਇਲਾਕੇ ਦਾ, ਪਿੰਡ ਦਾ। ਦਹਿਸ਼ਤ ਲੋਕਾਂ 'ਚ ਆਉਂਦੀ ਆ ਕਿ ਅਸੀਂ ਆਪਦੇ ਪਿੰਡ 'ਚ ਵੀ ਸੁਰੱਖਿਅਤ ਨਹੀਂ ਹੈਗੇ। ਸ਼ਾਮ ਨੂੰ ਛੇ ਵਜੇ ਤੋਂ ਬਾਅਦ ਬੱਚੇ ਟਿਊਸ਼ਨ ਜਾਂਦੇ ਆ ਯਾਰ, ਉਹ ਆਉਣਗੇ, ਕੀ ਹਾਲ ਹੋਊਗਾ? ਸੋ ਇਹਦੇ ਉੱਤੇ ਤੇ ਸਰਕਾਰ ਨੂੰ ਕੰਮ ਕਰਨ ਦੀ ਲੋੜ ਹੈ। Thank you.
Thank you ਜੀ। ਸੋ ਰਾਣਾ ਇੰਦਰ ਉਹਨਾਂ ਨੇ ਅੱਜ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਲਿਆਂਦਾ, ਮਸਲਾ ਲਿਆਂਦਾ ਕਿ ਇੱਕ ਬੰਦਾ ਖੇਤ ਦੇ ਵਿੱਚ ਮੋਟਰ ਤੇ ਜਿਹੜਾ ਜਾ ਰਿਹਾ, ਉਹ ਵੀ ਅੱਜ ਸੁਰੱਖਿਅਤ ਨਹੀਂ ਹੈ। ਲੋਕ ਦਿਨ ਦਹਾੜੇ ਰਾਤ ਦੀ ਪਰਵਾਹ ਵੀ ਨਹੀਂ ਕਰਦੇ, ਮਾਰਨ ਨੂੰ ਵੱਢਣ ਨੂੰ ਤੁਰ ਪੈਂਦੇ ਨੇ, ਤੇ ਫਿਰ ਸਟੇਟ ਦਾ ਕੀ ਹਾਲ ਹੋਏਗਾ? ਸਪੀਕਰ ਦੇ ਧਿਆਨ ਦੇ ਵਿੱਚ ਆਇਆ ਮਾਮਲਾ ਪੰਜਾਬ ਵਿਧਾਨ ਸਭਾ ਦੇ, ਮੁੱਖ ਮੰਤਰੀ ਪੰਜਾਬ ਤੋਂ ਸਾਡੀ ਸਟੇਟ ਦੇ ਹੋਮ ਮਿਨਿਸਟਰ ਵੀ ਨੇ, ਤੇ ਉਸ ਤੋਂ ਬਾਅਦ ਪੁਲਿਸ ਵਿਭਾਗ ਦੇ ਮੁਖੀ ਗੌਰਵ ਯਾਦਵ ਕਿੰਨਾ ਕੁ ਇਸ ਮਸਲੇ ਨੂੰ ਸੀਰੀਅਸ ਲੈਂਦੇ ਨੇ, ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।